ਜਿਹੜਾ ਕਿਸਾਨ ਸੰਘਰਸ਼ ਜਿਹੜਾ ਕਿਸਾਨ ਸੰਘਰਸ਼ ਦੋ, ਪਹਿਲਾ ਸੰਘਰਸ਼ ਜਿਹੜਾ ਸੀ ਵੀਹ ਇੱਕੀ ਦੇ ਵਿੱਚ ਸੀ, ਜਿਹੜਾ ਇਹ ਹੁਣ ਦੁਬਾਰਾ ਸੰਘਰਸ਼ ਸ਼ੁਰੂ ਹੋਇਆ ਹੈ, ਫਰਵਰੀ ਤੋਂ ਚੱਲ ਰਿਹਾ ਵਾ ਔਰ ਇਹਦੇ 'ਚ ਸਿਰਫ ਕੁਝ ਜਥੇਬੰਦੀਆਂ ਸ਼ਾਮਲ ਨੇ। ਜਿਹੜੀਆਂ ਬੱਤੀ ਜਥੇਬੰਦੀਆਂ ਸੀ, ਉਹ ਤੇ ਆਪਸ ਦੇ ਵਿੱਚ ਉਹ 'ਚ ਪਾਟ ਗਈਆਂ। ਪਹਿਲੀ ਗੱਲ ਤੇ ਇਹ ਜਿਹੜਾ ਸੰਘਰਸ਼ ਜਿਵੇਂ ਫਰਵਰੀ ਦੇ ਸ਼ੁਰੂ ਕੀਤਾ, ਇਹ ਗਲਤ ਤਰੀਕੇ ਨਾਲ ਸ਼ੁਰੂ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਜਦੋਂ ਬਾਕੀ ਜਥੇਬੰਦੀਆਂ ਇਹਦੀ ਮਦਦ 'ਚ ਨਹੀਂ ਆਈਆਂ ਤੇ ਸੰਘਰਸ਼ ਜਿਹੜਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ ਵਿਡਰਾਅ ਕਰ ਲੈਣਾ ਚਾਹੀਦਾ ਸੀ। ਦੋ ਤਿੰਨ ਕੁਛ ਤਿੰਨ ਕੋਸ਼ਿਸ਼ਾਂ ਦਿੱਲੀ ਜਾਣ ਦੀਆਂ ਲਗਾਤਾਰ ਹੋ ਗਈਆਂ ਵਾ। ਨੁਕਸਾਨ ਵੀ ਹਰ ਜਦੋਂ ਟਕਰਾਅ ਹੁੰਦਾ ਵਾ, ਹਰ ਝੜਪ ਦੇ ਵਿੱਚ ਨੁਕਸਾਨ ਵੀ ਹੁੰਦਾ ਵਾ, ਪਰ ਫਿਰ ਵੀ ਇਹ ਬਜ਼ਿੱਦ ਨੇ ਕਿ ਅਸੀਂ ਕੋਸ਼ਿਸ਼ ਕਰਦੇ ਰਹਿਣਾ ਵਾ। ਕੀ ਫਾਇਦਾ ਜਦੋਂ ਤੁਹਾਨੂੰ ਪਤਾ ਵਾ ਵੀ ਤੁਹਾਨੂੰ ਇੱਥੇ ਲੰਘਣ ਨਹੀਂ ਦੇਣਾ? ਇੱਕ ਨਵੀਂ ਰਣਨੀਤੀ ਤੁਹਾਨੂੰ ਬਣਾਉਣੀ ਚਾਹੀਦੀ ਆ। ਮੈਨੂੰ ਨਹੀਂ ਸਮਝ ਆ ਰਹੀ ਕਿ ਨਵੀਂ ਰਣਨੀਤੀ ਕਿਉਂ ਬਣਾ ਰਹੇ ਨੇ। ਜਗਜੀਤ ਸਿੰਘ ਡੱਲੇਵਾਲ, ਮੈਨੂੰ ਯਾਦ ਹੈ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਮੈਂ ਉਹਨਾਂ ਦਾ ਇੰਟਰਵਿਊ ਵੀ ਕੀਤਾ ਸੀ, ਮੈਨੂੰ ਇੰਟਰਵਿਊ ਕਰਨ ਦਾ ਮੌਕਾ ਵੀ ਮਿਲਿਆ ਸੀ। ਬੜੇ ਸਿੰਸੀਅਰ ਇਨਸਾਨ ਨੇ, ਸ਼ਰੀਫ ਇਨਸਾਨ ਨੇ, ਲੇਕਿਨ ਹੁਣ ਤੱਕ ਆਪਾਂ ਵੇਖਿਆ ਵੀ ਕਦੀ ਕਿਸੇ ਮਰਨ ਵਰਤ ਦੇ ਦਬਾਅ ਥੱਲੇ ਆ ਕੇ ਕਦੀ ਕਿਸੇ ਨੇ ਕੋਈ ਗੱਲ ਮੰਨੀ ਆ? ਦਰਸ਼ਨ ਸਿੰਘ ਫੇਰੂਮਾਨ, ਆਪਾਂ ਨੂੰ ਪਤਾ ਵਾ, ਉਹ ਵਿਚਾਰੇ ਆਪਣੀ ਜਾਨ ਦੀ ਆਪਣੀ ਜਾਨ ਦੇ ਦਿੱਤੀ ਉਹਨਾਂ ਨੇ ਕਿ ਸਾਰੇ ਜਿਹੜੇ ਚੰਡੀਗੜ੍ਹ ਤੇ ਬਾਕੀ ਪੰਜਾਬੀ ਬੋਲਦੇ ਇਲਾਕੇ ਉਹ ਪੰਜਾਬ ਸ਼ਾਮਲ ਹੋਣੇ ਚਾਹੀਦੇ। ਕੀ ਬਣਿਆ ਉਹਨਾਂ ਦਾ? ਕੁਝ ਨਹੀਂ ਬਣਿਆ। ਸੋ ਅਸੀਂ ਕਿਉਂ ਲਗਾਤਾਰ ਇਹ ਗਲਤੀਆਂ ਜਿਹੜੀਆਂ ਵਾ ਇਹ ਕਰਦੇ ਹਾਂ? ਪਰ ਫਿਰ ਵੀ ਸਾਡੀ ਫਿਰ ਵੀ ਉਹਨਾਂ ਨਾਲ ਹਮਦਰਦੀ ਆ ਤੇ ਅਸੀਂ ਆਸ ਕਰਦੇ ਹਾਂ ਕਿ ਕੇਂਦਰ ਤੇ ਦਬਾਅ ਜ਼ਰੂਰ ਥੋੜ੍ਹਾ ਬਹੁਤ ਬਣਿਆ ਵਾ, ਲੇਕਿਨ ਲੱਗਦਾ ਨਹੀਂ ਕਿ ਕੇਂਦਰ ਝੁਕੂਗਾ। ਮੈਨੂੰ ਲੱਗਦਾ ਅਗਲੇ ਦਿਨਾਂ ਦੇ ਵਿੱਚ ਹੋ ਸਕਦਾ ਉਹ ਚੁੱਕ ਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਜ਼ਬਰੀ ਦਾਖਲ ਕਰਨ ਤੇ ਫੂਡ ਪਾਈਪ ਦੇ ਜ਼ਰੀਏ ਉਹਨਾਂ ਦੇ ਵਿੱਚ ਉਹਨਾਂ ਨੂੰ ਖਾਣਾ ਖਿਲਾਉਣ ਲੱਗ ਪੈਣ। ਸੋ ਇਸ ਕਰਕੇ ਇਹ ਮੇਰਾ ਖਿਆਲ ਹੈ ਕਿ ਐਜੀਟੇਸ਼ਨ ਨੂੰ ਵਿਡਰਾਅ ਕਰਕੇ, ਕਈ ਵਾਰ ਜਦੋਂ ਲੜਾਈ ਜੰਗ ਦੇ ਵਿੱਚ ਹੋਈਦਾ ਵਾ, ਉਦੋਂ ਵਾਪਸ ਵਿਡਰਾਅ ਕਰਨਾ ਦੁਬਾਰਾ ਲੜਾਈ ਕਰਨ ਵਾਸਤੇ ਕੋਈ ਮਾੜੀ ਗੱਲ ਨਹੀਂ ਹੁੰਦੀ। ਕਈ ਵਾਰ ਤੁਸੀਂ ਵਿਡਰਾਅ ਕਰਦੇ ਜੇ ਦੁਬਾਰਾ ਆਪਣੀ ਤਾਕਤ ਨੂੰ ਹੋਰ, ਆਪਣੇ ਆਪ ਨੂੰ ਹੋਰ ਤਾਕਤਵਰ ਬਣਾਉਣ ਵਾਸਤੇ। ਔਰ ਹੁਣ ਇੱਕ ਨਵਾਂ ਮਸਲਾ ਵੀ ਆ ਗਿਆ, ਮੈਂ ਜਿਵੇਂ ਹੁਣੇ ਗੱਲ ਕੀਤੀ ਆ ਕਿ ਮੰਡੀਕਰਨ ਦਾ, ਖੇਤੀ ਮੰਡੀਕਰਨ ਦਾ ਖਰੜਾ, ਉਹਦੇ ਵਿੱਚ ਵੀ ਬਹੁਤ ਇਹੋ ਜਿਹੇ ਵਿਚਾਰ ਨੇ ਜਿਨ੍ਹਾਂ ਤੇ, ਇਹੋ ਜਿਹੇ ਕਲੌਜ਼ ਨੇ ਜਿਨ੍ਹਾਂ ਤੇ ਵਿਚਾਰ ਕਰਨ ਦੀ ਲੋੜ ਆ ਔਰ ਬਹੁਤ ਗੰਭੀਰਤਾ ਨਾਲ ਉਹਦੇ ਤੇ ਵਿਚਾਰ ਕਰਨ ਦੀ ਲੋੜ ਆ, ਕਿਉਂਕਿ ਉਹਦੇ 'ਚ ਵੀ ਕੇਂਦਰ ਵੱਲੋਂ ਇੱਕ ਦਖਲ ਦੇਣ ਦੀ ਕੋਸ਼ਿਸ਼ ਹੈ ਸਟੇਟਾਂ ਦੇ ਵਿੱਚ। ਸੋ ਮੇਰਾ ਮੰਨਣਾ ਵਾ ਕਿ ਆਪਾਂ ਵਿਡਰਾਅ ਕਰਕੇ ਇਸ ਐਜੀਟੇਸ਼ਨ ਨੂੰ, ਨਵਾਂ ਖਰੜਾ ਬਣਾ ਕੇ, ਨਵਾਂ ਇੱਕ ਇੱਕ ਪਲਾਨ ਬਣਾ ਕੇ ਦੁਬਾਰਾ ਇਹ ਐਜੀਟੇਸ਼ਨ ਜਿਹੜੀ ਹੈ ਲਾਂਚ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਨਾਲ ਲੈ ਕੇ। ਔਰ ਪਹਿਲੋਂ ਕਿਸਾਨਾਂ ਦੇ ਵਿੱਚ ਜਾਗਰੂਕਤੀ ਦੁਬਾਰਾ ਪੈਦਾ ਕਰੋ ਤਾਂ ਕਿ ਉਹ ਸਾਰੇ ਤੁਹਾਡੀ ਤੁਹਾਡਾ ਤੁਹਾਨੂੰ ਸਮਰਥਨ ਦੇ ਸਕਣ। ਇਹ ਮੇਰਾ ਮੰਨਣਾ ਵਾ। ਮੈਨੂੰ ਖਿਆਲ ਹੈ ਕਿ ਸ਼ਾਇਦ ਤੁਹਾਡੇ ਚੋਂ ਬਹੁਤ ਸਾਰੇ ਸਹਿਮਤ ਹੋਣਗੇ, ਹੋ ਸਕਦਾ ਕੋਈ ਨਾ ਵੀ ਸਹਿਮਤ ਹੋਣ, ਲੇਕਿਨ ਜਿਸ ਤਰ੍ਹਾਂ ਇਹ ਸੰਘਰਸ਼ ਚੱਲ ਰਿਹਾ, ਮੈਨੂੰ ਲੱਗਦਾ ਵਾ ਨੁਕਸਾਨ ਜ਼ਿਆਦਾ ਹੋ ਰਿਹਾ ਤੇ ਫਾਇਦਾ ਘੱਟ ਹੋ ਰਿਹਾ ਵਾ। ਪਰ ਇੱਥੇ ਮੈਂ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੂੰ ਜੋ ਭੂਮਿਕਾ ਨਿਭਾਉਣੀ ਚਾਹੀਦੀ, ਉਹ ਪੰਜਾਬ ਸਰਕਾਰ ਭੂਮਿਕਾ ਨਹੀਂ ਨਿਭਾ ਰਹੀ। ਉਹਨਾਂ ਨੂੰ ਵਿਚੋਲੇ ਦਾ ਰੋਲ ਪਲੇ ਕਰਨਾ ਚਾਹੀਦਾ ਇਹਨਾਂ ਜਥੇਬੰਦੀਆਂ ਤੇ ਕੇਂਦਰ ਦੇ ਵਿਚਕਾਰ। ਔਰ ਸਿਰਫ ਇਹੋ ਹੀ ਨਹੀਂ, ਬਹੁਤ ਕੁਝ ਮੈਂ ਹਮੇਸ਼ਾ ਕਹਿੰਦਾ ਰਹਿੰਦਾ ਵਾਂ, ਕੇਂਦਰ ਸਰਕਾਰ ਤੇ ਆਪਾਂ ਡਿਪੈਂਡ ਨਾ ਕਰੀਏ, ਰਾਜ ਸਰਕਾਰ ਬਹੁਤ ਕੁਝ ਆਪ ਕਰ ਸਕਦੀ ਹੈ। ਬਹੁਤ ਸਾਰੀਆਂ ਫਸਲਾਂ ਵਿਭਿੰਨਤਾ ਵੱਲ ਲੋਕਾਂ ਨੂੰ, ਕਿਸਾਨਾਂ ਨੂੰ ਲਾ ਕੇ ਬਹੁਤ ਸਾਰੀਆਂ ਫਸਲਾਂ ਰਾਜ ਸਰਕਾਰ ਆਪ ਖਰੀਦ ਕੇ ਪੰਜਾਬ ਦੇ ਵਿੱਚ ਉਹਨਾਂ ਦੀ ਖਪਤ ਹੋ ਸਕਦੀ ਹੈ। ਆਪਾਂ ਉਹ ਕੋਸ਼ਿਸ਼ ਨਹੀਂ ਕੀਤੀ। ਜੇ ਰਾਜਸਥਾਨ ਤੇ ਹਰਿਆਣਾ ਇਸ ਪਾਸੇ ਤੁਰ ਸਕਦਾ ਤਾਂ ਅਸੀਂ ਕਿਉਂ ਨਹੀਂ ਤੁਰ ਸਕਦੇ? ਸੋ ਪੰਜਾਬ ਸਰਕਾਰ ਦੇ ਉੱਤੇ ਵੀ ਉਨੀ ਜ਼ਿੰਮੇਵਾਰੀ ਹੈ ਜਿੰਨੀ ਕੇਂਦਰ ਸਰਕਾਰ ਤੇ। ਮੈਂ ਤੇ ਕਹੂੰਗਾ ਪੰਜਾਬ ਸਰਕਾਰ ਤੇ ਕਿਸਾਨਾਂ ਪ੍ਰਤੀ ਜ਼ਿਆਦਾ ਜ਼ਿੰਮੇਵਾਰੀ ਹੈ। ਸਹਿਕਾਰਤਾ ਦੀ ਗੱਲ ਹੋਈ ਵੀ ਕੋਆਪਰੇਟਿਵ ਮੂਵਮੈਂਟ ਦੀ ਗੱਲ ਹੋਣੀ ਚਾਹੀਦੀ। ਕੋਆਪਰੇਟਿਵ ਮੂਵਮੈਂਟ ਹੈ ਹੀ ਪੰਜਾਬ ਸਰਕਾਰ ਦਾ ਜਾਂ ਰਾਜ ਸਰਕਾਰਾਂ ਦਾ ਹਿੱਸਾ, ਸਟੇਟਲੈਸ ਦਾ ਹਿੱਸਾ ਵਾ। ਕੀ ਕੀਤਾ ਆਪਾਂ? ਕੋਆਪਰੇਟਿਵ ਮੂਵਮੈਂਟਸ ਕਿਹੋ ਜਿਹੀਆਂ, ਕੋਆਪਰੇਟਿਵ ਸੁਸਾਇਟੀਜ਼ ਕਿੰਨਾ ਕੁ ਵਧੀਆ ਕੰਮ ਕਰ ਰਹੀਆਂ ਪੰਜਾਬ 'ਚ, ਆਪਾਂ ਕਿਉਂ ਨਹੀਂ ਉਹਨਾਂ ਨੂੰ ਉਹਨਾਂ 'ਚ ਦਖਲ ਦੇ ਕੇ ਤੇ ਬਿਹਤਰ ਉਹਨਾਂ ਤੋਂ ਕੰਮ ਲੈ ਸਕੀਏ ਜਾਂ ਉਹਨਾਂ ਨੂੰ ਮੋਬਿਲਾਈਜ਼ ਕਰ ਸਕੀਏ? ਸੋ ਇਹ ਨਲਾਇਕੀ ਜਿਹੜੀ ਆ ਬੜੇ ਵੱਡੇ ਪੱਧਰ ਦੇ ਉੱਤੇ ਪੰਜਾਬ ਸਰਕਾਰ ਦੀ ਵੀ ਹੈ।